ਥਾਣਾ ਸਰਹੰਦ ਦੇ ਅਧੀਨ ਆਉਂਦੇ ਪਿੰਡ ਹਰਬੰਸਪੁਰਾ 'ਚ ਭੇਡਾਂ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਰਹੰਦ ਦੇ ਸਹਾਇਕ ਥਾਣੇਦਾਰ ਜਸਮੇਰ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਅਹ ਜਰਨੈਲ ਸਿੰਘ ਸੀਗਾ ਪਿੰਡ ਕਾਮੀ ਤੋਂ, ਉਹ ਭੇਡਾਂ ਚਾਰਦਾ ਤੇ ਸੀਗਾ ਆਪਣਾ ਨੇੜੇ ਹਰਵੰਸਪੁਰਾ ਪਲੋਟਿੰਗ ਨਹਿਰ ਕੋਲ। ਉਧਰ ਰਾਤ ਨੂੰ ਭੇਡਾਂ ਮਤਲਬ ਅਹ, ਕਰਕੇ ਇਕੱਠੀਆਂ ਆਪਣਾ ਪੈ ਗਿਆ ਇਹ, ਤੇ ਉਸ ਦੌਰਾਨ ਰਾਤ ਗਿਆਰਾਂ ਬਾਰਾਂ ਸਾਢੇ ਗਿਆਰਾਂ ਬਾਰਾਂ ਵਜੇ ਪੰਜ ਬੰਦੇ ਭੇਡਾਂ ਚੋਰੀ ਕਰ ਲਏ ਕਿ ਸੱਠ ਸੰਦੀਪ ਸਿੰਘ ਤੋਂ ਚਾਲੀ ਭੇਡਾਂ ਬਰਾਮਦ ਹੋ ਗਈਆਂ ਸੀਗੀਆਂ ਨੌ ਤਿੰਨ ਦੋ ਹਜ਼ਾਰ ਪੱਚੀ ਨੂੰ, ਤੇ ਤਿੰਨ ਅਹ, ਹਲੇ ਚਾਰ ਬੰਦੇ ਫਰਾਰ ਸੀ। ਉਹਨਾਂ ਵਿੱਚੋਂ ਦੋ ਬੰਦਿਆਂ ਦੀ ਅਰੈਸਟ ਕੱਲ੍ਹ ਪਾਈ ਅਸੀਂ। ਇਹਦੇ ਵਿੱਚ ਹੈਗਾ ਜੀ ਆਹ ਗੁਰਨਾਮ ਸਿੰਘ ਤੇ ਜੈ ਸਿੰਘ, ਇਹਨਾਂ ਦੀ ਅਰੈਸਟ ਅੱਜ ਕੱਲ੍ਹ ਪਾਈ ਹੈ। ਇਹਨੂੰ ਅੱਜ ਪੇਸ਼ ਕਰ ਰਹੇ ਹਾਂ, ਰਿਮਾਂਡ ਲੈਣਾ ਦੋ ਦੋ ਤਿੰਨ ਦਾ ਤਫਤੀਸ਼ ਜਾਰੀ ਹੈ।